ਕਮਰੇ 'ਚੋਂ ਰੈਡੀ ਹੋ ਕੇ ਆਪਾਂ ਰੈਡੀ ਸ਼ੈਡੀ ਹੋ ਕੇ ਆਪਾਂ ਚੱਲਦੇ ਹਾਂ ਬਾਹਰ ਨੂੰ ਤੇ ਆਪਾਂ ਦੇਖਦੇ ਹਾਂ vanvihar ਤੇ ਜਿਹੜੀਆਂ ਦੋ ਤਿੰਨ ਲੋਕੇਸ਼ਨਾਂ ਨੇ ਨੇੜੇ ਤੇੜੇ ਦੀਆਂ, ਉਹ ਆਪਾਂ ਦੇਖ ਕੇ ਆਉਣੇ ਆ, ਕਿਉਂਕਿ ਚੈੱਕ ਆਊਟ ਟਾਈਮ ਹੈਗਾ 11 ਵਜੇ ਦਾ। ਇਸ ਤੋਂ ਪਹਿਲਾਂ ਪਹਿਲਾਂ ਆਪਾਂ ਇੱਕ ਦੋ ਜਿਹੜੀਆਂ ਜਗ੍ਹਾ ਦੇਖਣ ਵਾਲੀਆਂ ਉਹ ਦੇਖ ਆਈਏ, ਉਹਦਾ ਲਾਹਾ ਲਈਏ ਤੇ ਆਪਾਂ ਚੱਲਦੇ ਹਾਂ vanvihar ਨੂੰ, ਉੱਥੇ ਜਾ ਕੇ ਦੇਖਦੇ ਹਾਂ ਅੱਗੇ ਮਾਹੌਲ। ਆਪਾਂ ਪਹੁੰਚ ਚੁੱਕੇ ਹਾਂ budha ਦੇ ਟੈਂਪਲ manali 'ਚ, ਕਿਉਂਕਿ ਉਹ ਜਿਹੜਾ vanvihar ਆ ਨਾ 9 ਵਜੇ ਓਪਨ ਹੁੰਦਾ। ਤੇ ਇਹ ਹੈਗਾ ਬਾਹਰ ਹੀ ਇਮਾਰਤ budha ਟੈਂਪਲ, ਪੂਰੀ ਸ਼ਾਂਤੀ ਹੈ ਇਸ ਟਾਈਮ। ਇਹ ਜਿਹੜਾ ਆਪਣਾ ਮਾਲ ਰੋਡ ਆ ਉਹ ਤੋਂ 100 ਕੁ ਮੀਟਰ ਨਾਲ ਹੀ ਹੈਗਾ, 100 ਵੀ ਨਹੀਂ ਘੱਟ ਹੀ ਹੈਗਾ budha ਟੈਂਪਲ। ਮੈਡੀਟੇਸ਼ਨ ਲਈ ਅਲੱਗ ਜਗ੍ਹਾ ਬਣੀ ਹੋਈ ਹੈ, ਬਹੁਤ ਸੋਹਣੀ ਜਗ੍ਹਾ ਹੈਗੀ। ਬੁੱਧ ਧਰਮ ਦੇ ਵਿੱਚ ਇਹ ਮਾਨਤਾ ਹੈਗੀ ਕਿ ਜਿਹੜੇ ਇਹ ਵਾਲੇ ਯੰਤਰ ਨੇ, ਆਪਾਂ ਨੂੰ ਇਹ ਨਹੀਂ ਪਤਾ ਵੀ ਨਾਮ ਕੀ ਇਹਨਾਂ ਦਾ, ਇਹਨਾਂ ਉੱਤੇ ਮੰਤਰ ਲਿਖੇ ਹੁੰਦੇ ਨੇ ਤੇ ਜਦੋਂ ਆਪਾਂ ਇਹਨਾਂ ਨੂੰ ਫੇਰਦੇ ਹਾਂ ਕਹਿੰਦੇ ਵੀ 84 ਲੱਖ ਜੂਨ ਕੱਟੀ ਜਾਂਦੀ ਆ। ਇਹ ਇਹਨਾਂ ਦੀ ਮਾਨਤਾ ਹੁੰਦੀ ਆ ਬੁੱਧ ਧਰਮ ਦੇ ਵਿੱਚ। ਜੋੜੇ ਵਗੈਰਾ, ਜੁੱਤੇ ਵਗੈਰਾ ਲਾਹ ਕੇ, ਜਰਾਬਾਂ ਵਗੈਰਾ ਲਾਹ ਕੇ ਇੱਥੇ ਰੱਖਦੇ ਪੂਰੀ ਸਫਾਈ ਦੇ ਨਾਲ। ਅੰਦਰ ਪੂਰੀ ਸ਼ਾਂਤੀ ਆ। ਇਹ ਵੀ ਆ ਉੱਪਰ ਫਲੈਗ ਹੁੰਦੇ ਨੇ ਨਾ, ਇਹਨਾਂ ਉੱਪਰ ਅਲੱਗ-ਅਲੱਗ ਤਰ੍ਹਾਂ ਦੇ ਮੰਤਰ ਲਿਖੇ ਹੁੰਦੇ ਨੇ। ਜਿਹੜੇ ਵੀ ਆਪਾਂ ਮੋਟਰਸਾਈਕਲ ਦੇ ਉੱਪਰ ਝੰਡੀਆਂ ਲੱਗੀਆਂ ਹੁੰਦੀਆਂ ਨੇ ਜਾਂ ਕਿੱਟ ਉੱਪਰ ਲਾ ਲੈਂਦੇ ਨੇ, ਕਈ ਘਰੇ ਲੱਗੀਆਂ ਹੁੰਦੀਆਂ ਝੰਡੀਆਂ, ਉਹਨਾਂ ਉੱਪਰ ਲਿਖਿਆ ਹੁੰਦਾ ਓਮ ਮਣੀ ਪਦਮੇ ਹਮ। ਉਹ ਅਲੱਗ ਮੰਤਰ ਹੁੰਦੇ ਨੇ, ਪਰ ਇਹਨਾਂ ਦੇ ਆਪਦੇ ਆਪਦੇ ਇੱਕ ਮੰਤਰ ਅਲੱਗ ਹੁੰਦੇ ਨੇ। ਕੋਈ ਕਿਸ ਚੀਜ਼ ਨੂੰ ਦਰਸਾਉਂਦਾ, ਕੋਈ ਕਿਸ ਚੀਜ਼ ਨੂੰ ਦਰਸਾਉਂਦਾ। ਇਹਨੂੰ ਇੱਕ ਵਾਰੀ ਫੇਰਿਆ ਜਾਂਦਾ ਹੈਗਾ ਤੇ ਉੱਪਰ ਘੰਟੀ ਲੱਗੀ ਹੋਈ ਆ, ਘੰਟੀ ਵੱਜਦੀ ਆ ਤੇ ਘੁੰਮਦਾ ਗਾ। ਉਹ ਅਸਲ ਦੇ ਵਿੱਚ ਨਾ ਪੂਰੇ ਜ਼ੋਰ ਨਾਲ ਘੁਮਾਇਆ ਜਾਂਦਾ, ਫਿਰ ਇਹ ਜ਼ੋਰ ਨਾਲ ਘੁਮਾਉਣ ਤੋਂ ਬਾਅਦ ਫਿਰ ਇਹ ਪ੍ਰੋਪਰ ਘੁੰਮਦਾ ਗਾ। ਥੱਲੇ ਵੀ ਇਹਦੇ ਸ਼ਾਇਦ ਗਰੀਸ ਗਰੂਸ ਲਾਇਆ ਹੋਇਆ ਹੈਗਾ, ਬੈਰਿੰਗ ਸਿਸਟਮ ਆ। ਇਹਨਾਂ ਦੀਆਂ ਜਿਹੜੇ ਦਲਾਈ ਲਾਮੇ ਨੇ, ਇਹਨਾਂ ਦੀਆਂ ਅਲੱਗ-ਅਲੱਗ ਮੂਰਤੀਆਂ ਤੇ ਉਹਨਾਂ ਦੀ ਪੂਜਾ ਕੀਤੀ ਜਾਂਦੀ ਆ। ਬੁੱਧ ਧਰਮ ਦੇ ਮੰਦਿਰ ਚੋਂ ਆਪਾਂ ਅੱਗੇ ਆ ਗਏ ਸੀ 5 ਕਿਲੋਮੀਟਰ। ਇਹ ਜਗ੍ਹਾ ਦਾ ਨਾਂ ਹੈ jogini ਫਾਲਜ਼ ਵਾਟਰਫਾਲ। ਉਹ ਉੱਪਰ ਜਿਹੜਾ ਝਰਨਾ ਤੁਸੀਂ ਦੇਖ ਰਹੇ ਹੋ, ਉਹ ਉੱਥੋਂ ਪਾਣੀ ਵਗ ਰਿਹਾ ਤੇ ਇੱਥੇ ਥੱਲੇ ਆ ਰਿਹਾ ਪਾਣੀ ਆਹ ਵਾਲਾ। jogini ਵਾਟਰਫਾਲ ਆ। ਗੰਦਗੀ ਲੋਕਾਂ ਨੇ ਫਿਰ ਵੀ ਕਰਤੀ ਤੇ ਬੋਤਲਾਂ ਬਹੁਤ ਸੁੱਟੀਆਂ ਪਈਆਂ ਨੇ। jogini ਵਾਟਰਫਾਲ ਲਈ ਨਾ ਉੱਪਰ ਸਿੱਧੀ ਚੜ੍ਹਾਈ ਬਹੁਤ ਆ ਗਈ, ਇੱਥੋਂ ਟਰੈਕ ਕਰਕੇ ਜਾਣਾ ਪੈਂਦਾ। ਦੇਖਦੇ ਹਾਂ ਟਰੈਕ ਕਿੰਨਾ ਕੁ ਹੋਊਗਾ, ਮੈਨੂੰ ਲੱਗਦਾ ਹੋਊਗਾ ਕਿਲੋਮੀਟਰ ਦਾ ਅੰਦਾਜ਼ਾ। ਹਾਂਜੀ ਹਾਂਜੀ।
ਪੂਰੀ ਸ਼ਾਂਤੀ ਇੱਥੇ, ਪੂਰੀ ਸ਼ਾਂਤੀ। ਬੰਦਾ ਨੇਚਰ ਨਾਲ ਕੇ ਇੱਕ ਤਰ੍ਹਾਂ ਨਾਲ ਘੁਲ ਮਿਲ ਜਾਂਦਾ। ਤੇ ਆਪਾਂ ਜਾਣਾ ਉਹ ਵਾਟਰਫਾਲ ਕੋਲੇ, ਆਹ ਵਾਲਾ ਉੱਪਰ ਜਾਣਾ ਆਪਾਂ।
ਵਧੀਆ ਹੋ ਗਿਆ ਤੁਸੀਂ ਮਿਲ ਕੇ ਆਏ।
ਵਾਟਰਫਾਲ ਕੋਲੇ ਆਪਾਂ ਪਹੁੰਚ ਚੁੱਕੇ ਹਾਂ। ਇਹ ਉੱਪਰ ਪਈ ਆ ਬਰਫ਼, ਤਹਿਆਂ ਬਣੀਆਂ ਪਈਆਂ ਬਰਫ਼ ਦੀਆਂ ਇੱਧਰਲੀ ਸਾਈਡ।
ਆ ਜਾ। ਹਾਂ ਚਲੋ, ਆ ਜਾ ਆ ਜਾ।
jogini waterfall ਬਹੁਤ ਉੱਚਾ ਗਾ। ਕਈ ਬੰਦੇ jogini ਫਾਲਸ ਨੂੰ ਦੇਖ ਕੇ ਹੀ ਵਾਪਸ ਹੋ ਜਾਂਦੇ ਨੇ। ਉਹਨਾਂ ਨੂੰ ਲੱਗਦਾ ਹੁੰਦਾ ਵੀ ਉੱਪਰ ਜਾਣ ਲਈ ਰਸਤਾ ਹੈ ਨਹੀਂਗਾ, ਬਟ ਉੱਪਰ ਜਾਣ ਲਈ ਰਸਤਾ ਹੁੰਦਾ ਗਾ, ਕਿਉਂਕਿ ਇਹ ਇੱਥੋਂ ਤੋਂ ਥੋੜ੍ਹਾ ਜਿਹਾ ਮਤਲਬ ਵਿਊ ਦੇਖਣ ਲਈ ਹੁੰਦਾ ਗਾ। ਜੇ ਵਧੀਆ ਤਰੀਕੇ ਨਾਲ ਦੇਖਣਾ ਤਾਂ ਉੱਪਰ ਜਾ ਕੇ ਬੰਦਾ ਥੋੜ੍ਹਾ ਜਿਹਾ ਟਰੈਕ ਕਰਕੇ, 20-25 ਕੁ ਮਿੰਟ ਦਾ ਟਰੈਕ ਹੁੰਦਾ, ਜ਼ਿਆਦਾ ਲੰਬਾ ਨਹੀਂਗਾ, ਅਤੇ ਕਿਲੋਮੀਟਰ ਦੇ ਏੜ ਗੇੜ ਹੁੰਦਾ ਕੰਮ ਉਹ, ਅਤੇ ਉਹ ਟਰੈਕ ਕਰਕੇ ਉੱਪਰ ਜਾ ਕੇ ਬਹੁਤ ਸੋਹਣਾ ਵਿਊ ਦਿਖ ਸਕਦਾ ਗਾ। ਸਵੇਰ ਦਾ 9 ਕੁ ਵਜੇ ਦਾ ਟਾਈਮ ਆ ਅਤੇ ਪੂਰੀ ਠੰਡਕ ਹੈ ਇਸ ਟਾਈਮ। ਉੱਪਰ ਪੌੜੀਆਂ ਵੀ ਬਣੀਆਂ ਹੋਈਆਂ ਨੇ, ਪਰ ਜੇ ਰਸਤੇ ਕੱਚੇ ਵੀ ਹੈਗੇ ਨੇ ਵਿੱਚ, ਕੱਚੇ ਰਸਤੇ ਬੰਦਾ ਜਾ ਸਕਦਾ, ਪਰ ਉਹਦਾ ਡਰ ਹੁੰਦਾ ਤਿਲਕਣ ਦਾ, ਤਾਂ ਕਰਕੇ ਪੌੜੀਆਂ ਬਣੀਆਂ ਹੋਈਆਂ ਨੇ ਬਹੁਤ ਵਧੀਆ ਤਰੀਕੇ ਨਾਲ।
ਮੇਰੇ ਨਾਲ ਇੱਕ ਮਿੱਤਰ ਪਿਆਰਾ ਪਟਿਆਲੇ ਤੋਂ ਰਸਤੇ ਦੇ ਵਿੱਚ ਆ ਰਿਹਾ। ਅਸੀਂ ਦੋ ਜਣੇ ਇਸ ਟਾਈਮ jogini waterfall ਦੇਖਣ ਵਾਲੇ, ਕਿ ਸੁਬਾਹ ਹਜੇ ਕੋਈ ਨਹੀਂ ਆਇਆ ਤੇ ਵਿਊ ਦੇਖ ਕੇ ਤਾਂ ਹੀ ਲੱਗਦਾ ਵੀ ਇੱਥੇ ਰਹੀਏ। ਬਹੁਤ ਸੋਹਣਾ। ਇਹ ਪਹਾੜੀ ਲੋਕਾਂ ਦਾ ਰਹਿਣ ਸਹਿਣ, ਇੱਥੇ ਵਿਚਾਰੇ ਰਹਿੰਦੇ ਨੇ, ਇੱਥੇ ਚਾਹ ਪਾਣੀ ਪ੍ਰਸ਼ਾਦਾ ਪਾਣੀ ਬਣਾਉਂਦੇ ਨੇ। ਤੇ ਇਸ ਟਾਈਮ ਆਪਾਂ ਪੂਰੀ ਉਚਾਈ ਤੇ ਆ। ਬਰਫ਼ ਤੁਹਾਨੂੰ ਸਾਹਮਣੇ ਦਿਖ ਹੀ ਰਹੀ ਹੈ, ਇਹ ਸੀਸੂ ਵਾਲੀ ਤੇ ਸਲਾਂਗ ਵੈਲੀ ਵਾਲੀ। ਆਪਾਂ ਥੋੜ੍ਹਾ ਜਿਹਾ ਉੱਪਰ ਹੋਰ ਜਾਣਾ ਹਜੇ, ਇੱਥੇ ਜਿੱਥੇ ਉਹ ਝਰਨਾ ਵਗ ਰਿਹਾ ਹੈਗਾ ਉੱਥੇ ਜਾਣਾ ਗਾ, ਕਿਉਂਕਿ ਜਿਹੜਾ ਥੱਲੇ ਵਾਲਾ ਝਰਨਾ ਸੀਗਾ ਉਹ ਛੋਟਾ ਝਰਨਾ ਸੀਗਾ, ਤੇ ਛੋਟੇ ਝਰਨੇ ਕਰਕੇ ਪੱਥਰ ਵੱਡੇ ਨੇ, ਉੱਥੇ ਨਾ ਤਾਂ ਕੋਈ ਫੋਟੋ ਵਗੈਰਾ ਆ ਰਹੀ ਹੈ, ਨਾ ਪ੍ਰੋਪਰ ਵਿਊ ਦਿਖਦਾ। ਉੱਪਰ ਜਾਵਾਂਗੇ ਆਪਾਂ, ਉੱਪਰ ਜਾ ਕੇ ਦੇਖ ਕੇ ਆਵਾਂਗੇ। ਬੜਾ ਉਗੜ ਦੁਗੜ ਰਾਹ ਗਾ, ਪਰ ਆਪਾਂ ਜਾਵਾਂਗੇ ਉੱਪਰ ਵੱਲ, ਕਿਉਂਕਿ ਥੱਲੇ ਤਾਂ ਬਹੁਤ ਹੀ ਹੈ, ਥੱਲੇ ਤਾਂ ਬਹੁਤ ਉੱਚੇ ਆ ਗਏ ਆਪਾਂ। ਇੱਥੇ ਜੇ ਕਿਤੇ ਮਾੜਾ ਜਿਹਾ ਪੈਰ ਗਲਤ ਰਹਿ ਗਿਆ ਤਾਂ ਬੰਦਾ ਸਿੱਧਾ ਥੱਲੇ ਜਾਂਦਾ। ਮੋੜ ਘਮੋੜ ਬਹੁਤ ਨੇ, ਇਹ ਬਿਲਕੁਲ ਪੈਰ ਬੋਚ ਕੇ ਧਰਨਾ ਪੈਂਦਾ ਤਾਂ ਕਿ ਥੱਲੇ ਨਾ ਜਾਈਏ। ਘਰ ਵੀ ਨਿੱਕੇ ਨਿੱਕੇ ਲੱਗ ਰਹੇ ਨੇ ਇੱਥੇ।
ਇਹ ਆ ਵੀ ਜਦੋਂ ਵੀ ਕਦੇ ਵੀ ਹਿਮਾਲਿਆ 'ਚ ਆਵੇ ਬੰਦਾ ਨਾ, ਤਾਂ ਜਿਹੜੀਆਂ ਜੜੀਆਂ ਬੂਟੀਆਂ ਹੁੰਦੀਆਂ ਉਹਨਾਂ ਨੂੰ ਕਦੇ ਹੱਥ ਨਾ ਲਾਵੇ, ਕਿਉਂਕਿ punjab ਵਾਲੀਆਂ ਜੜੀਆਂ ਬੂਟੀਆਂ ਹੋਰ ਨੇ, ਇਹ ਜੜੀਆਂ ਬੂਟੀਆਂ ਹੋਰ ਨੇ, ਇਹਨਾਂ ਦਾ ਕੋਈ ਪਤਾ ਨਹੀਂ ਕਿਹੜੀ ਜ਼ਹਿਰੀਲੀ ਹੋਵੇ ਤਾਂ ਨੁਕਸਾਨ ਹੋ ਸਕਦਾ ਵਾ। ਆਹ ਦੇਖੋ ਜੀ, ਮੇਰਾ ਟੋਆ ਕਿੱਡਾ ਵੱਡਾ ਪਿਆ ਵਾ, ਇੱਥੋਂ ਇਹਦੇ ਪੈਰ ਧਰਦੇ ਤਾਂ ਡਿੱਗ ਸਕਦਾ ਬੰਦਾ। ਆਪਾਂ ਇੱਥੋਂ ਹੀ ਚੱਲਾਂਗੇ ਉੱਪਰ ਦੀ ਘੁੰਮ ਕੇ। ਆਹ ਸੀ ਅਸਲ ਦੇ ਵਿੱਚ ਵਾਟਰਫਾਲ। ਇਹਨੂੰ ਦੇਖਣ ਲਈ ਇੰਨਾ ਟਾਈਮ ਲੱਗਿਆ। ਇੱਥੇ ਆ ਕੇ ਤਾਂ ਇਹ ਲੱਗਦਾ ਸੱਚੀ ਜੰਨਤ ਚ ਆ ਗਏ। ਉੱਪਰ ਜਿਹੜਾ ਝਰਨਾ ਵਗ ਰਿਹਾ, ਠੰਡੀ ਠੰਡੀ ਹਵਾ ਆਉਂਦੀ ਉਹ ਤੋਂ, ਪਾਣੀ ਦੀਆਂ ਬੂੰਦਾਂ ਬਹੁਤ ਦੂਰ ਤੱਕ ਪੈਂਦੀਆਂ ਨੇ। ਮੈਂ ਘੱਟੋ ਘੱਟ 100 ਮੀਟਰ ਤੱਕ ਖੜਾ ਹੋਊਂਗਾ, ਇੱਥੇ ਤੱਕ ਬੂੰਦਾਂ ਆ ਰਹੀਆਂ ਨੇ। ਤੇ ਵਿਊ ਤਾਂ ਦੇਖਣ ਵਾਲੀ ਆ, ਲਾਜਵਾਬ ਹੀ ਆ, ਜੰਨਤ ਹੀ ਆ ਜੰਨਤ ਦਾ। ਉੱਪਰ ਤੱਕ ਬਿਲਕੁਲ ਉੱਪਰ ਜਾ ਨਹੀਂ ਸਕਦੇ ਕਿਉਂਕਿ ਉੱਥੇ ਰਸਤਾ ਨਹੀਂ ਬਣਿਆ ਹੋਇਆ, ਰਸਤਾ ਇੱਥੇ ਤੱਕ ਹੀ ਆਉਂਦਾ ਗਾ। ਤੇ ਉਹ ਇੱਕ ਵੀਰ ਫਿਰਦਾ ਗਾ ਪਹਾੜੀ, ਸਮਾਨ ਇਕੱਠਾ ਕਰਦਾ। ਜੰਨਤ ਆ ਬਾਈ, ਜੰਨਤ ਆ ਤਾਂ।
ਅਸਲ ਦੇ ਵਿੱਚ ਨਾ ਘੁੰਮਣ ਵਾਲੀਆਂ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਨੇ, ਜਿਵੇਂ ਆਹ ਹੁਣ ਹਾਂਜੀ ਹਾਂ, ਇੱਥੇ ਬਹੁਤ ਨਜ਼ਾਰਾ ਆਇਆ।
ਸਹੀ ਗੱਲ ਹੈ ਜੀ, ਉਰੇ ਕੇ ਨਜ਼ਾਰਾ ਹੈ, ਉਰੇ ਕੇ ਨਜ਼ਾਰਾ ਹੈ।
ਜਿਵੇਂ ਨੈਚੁਰਲ ਚੀਜ਼ਾਂ ਦੇਖਣ ਲਈ ਤਾਂ ਇੱਦਾਂ ਚੀਜ਼ਾਂ ਹੁੰਦੀਆਂ ਨੇ। ਜਿਵੇਂ ਹੁਣ ਰੋਹਤਾਂਗ ਚੱਲ ਗਏ, ਉੱਧਰ ਸਿਸੂ ਚੱਲ ਗਏ ਨਾ, ਲੋਕ ਮਾਲ ਰੋਡ ਘੁੰਮਣ ਆ ਜਾਂਦੇ ਨੇ, ਉੱਥੇ ਸਮਾਨ ਵਗੈਰਾ ਲੈ ਕੇ ਵਾਪਸ ਆ ਜਾਂਦੇ ਨੇ। ਉਹ ਚੀਜ਼ਾਂ ਚਲੋ ਆਪਾਂ ਉਹ ਵੀ ਠੀਕ ਨੇ, ਪਰ ਉਹ ਤਾਂ ਉੱਥੇ ਵੀ ਲੋਕਲ ਮਿਲ ਜਾਂਦੇ ਨੇ। ਪਰ ਜਿਹੜੀ ਆਹ ਚੀਜ਼ਾਂ ਹੁੰਦੀਆਂ ਨੇ ਨੈਚੁਰਲੀ, ਇਹ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਨੇ।
ਇੱਕ ਵੀਡੀਓ ਬਣਾਉਂਦੀ ਹਾਂ,
ਜਿਹੜੇ ਇੱਦਾਂ ਦੇ ਵਿਊ ਹੁੰਦੇ ਨੇ ਨਾ, ਇਹ sukoon ਦਿੰਦੇ ਨੇ।
ਯਾਦ ਆ ਗਿਆ।
ਇਹ ਬਾਈ ਜੀ ਆਪਣੇ ਨਾਲ ਮਿਲੇ ਨੇਗੇ ਪਟਿਆਲੇ ਤੋਂ, ਠੀਕ ਹੈ ਜੀ। ਮੈਂ ਤੇ ਬਾਈ ਦੋਨੇ ਆਏ ਨੇ ਉੱਪਰ, ਇਹ ਲੇਹ ਘੁੰਮ ਕੇ ਆਏ ਨੇ ਤੇ manali ਰੁਕੇ ਹੋਏ ਨੇ ਇਹ।
jogini waterfall.
ਹਾਂਜੀ, ਉਤਰਨਾ ਵੀ ਉਨਾ ਹੀ ਔਖਾ ਹੁੰਦਾ ਗਾ ਜਿੰਨਾ ਪਹਾੜੀ ਤੇ ਚੜ੍ਹਨਾ। ਵੈਸੇ ਤਾਂ ਪੌੜੀਆਂ ਬਣੀਆਂ ਹੋਈਆਂ ਨੇ, ਪਰ ਪੌੜੀਆਂ ਤੇ ਵੀ ਜ਼ੋਰ ਲੱਗਦਾ ਗਾ। ਨਾ ਤਾਂ ਸਵੇਰ ਦੀ ਚਾਹ ਪੀਤੀ ਹੈ, ਇਕੱਲਾ ਪਾਣੀ ਪੀਤਾ ਹੋਇਆ ਹੈਗਾ। ਚਾਹ ਜਮਾਂ ਨਹੀਂ ਪੀਤੀ ਸਵੇਰ ਦੀ, ਇੱਦਾਂ ਹੀ ਫਿਰਦੇ ਹਾਂ।
ਦੋਸਤੋ, ਵਾਟਰਫਾਲ ਦੇਖਣ ਤੋਂ ਬਾਅਦ ਫਾਈਨਲੀ ਆਪਾਂ ਰੂਮ 'ਚ ਆ ਗਏ ਤੇ ਰੂਮ ਦੇ ਵਿੱਚ ਹੁਣ ਆਪਾਂ ਚੱਲਦੇ ਹਾਂ hadimbadevi temple ਦੇਖਣ। hadimbadevi temple ਇੱਥੋਂ ਮਾਲ ਰੋਡ ਤੋਂ 2 ਕਿਲੋਮੀਟਰ ਹੀ ਆ। ਤੇ ਇਸ ਤੋਂ ਬਾਅਦ ਆਪਾਂ ਚੱਲਾਂਗੇ vanvihar ਦੇਖਣ। ਤੇ ਇਸ ਤੋਂ ਬਾਅਦ ਹੋਰ ਵੀ ਕਈ ਲੋਕੇਸ਼ਨਾਂ ਦੇਖਣ ਵਾਲੀਆਂ ਜਿਹੜੀਆਂ manali ਦੇ ਵਿੱਚ, ਜਿਵੇਂ ਹੋ ਗਿਆ ਰੋਹਤਾਂਗ ਪਾਸ ਹੋ ਗਿਆ, ਕੋਕਸਰ ਹੋ ਗਿਆ, ਸਿਸੂ ਹੋ ਗਿਆ, ਸਲਾਂਗ ਵੈਲੀ ਹੈ ਨਾ। ਤੇ ਉਹ ਆਪਾਂ ਸਪੈਸ਼ਲੀ ਟੂਰ ਕੱਢਾਂਗੇ ਕਿਤੇ ਉਹ ਲੋਕੇਸ਼ਨਾਂ ਦੇਖਣ ਲਈ ਨਾ, ਇਹ ਆਪਾਂ ਸਪੈਸ਼ਲ ਟੂਰ ਬਣਾਵਾਂਗੇ। ਇਹ ਤਾਂ ਮਤਲਬ ਆਪਾਂ ਛੋਟੇ ਛੋਟੇ ਜਿਹੜੇ ਵੀ ਦੇਖਣ ਵਾਲੀ ਜਗ੍ਹਾ ਸੀਗੀਆਂ manali ਦੇ ਵਿੱਚ ਛੋਟੀਆਂ, ਉਹ ਆਪਾਂ ਸਾਰੀਆਂ ਕੰਪਲੀਟ ਕਰਾਂਗੇ। ਇੱਕ ਦੋ ਮਤਲਬ ਛੱਡ ਕੇ ਜਿਹੜੀਆਂ ਦੇਖਣ ਲਈ ਨਹੀਂ ਹੈਗੀਆਂ, ਉਹ ਆਪਾਂ ਕੰਪਲੀਟ ਕਰਨ ਤੋਂ ਬਾਅਦ ਉਹਦਾ ਸਪੈਸ਼ਲ ਟੂਰ ਬਣਾਵਾਂਗੇ ਆਪਾਂ ਕਿਤੇ ਕੋਕਸਰ ਵਾਲਾ, ਰੋਹਤਾਂਗ ਵਾਲਾ ਜਾਂ ਲੇਹ ਕਿ ਨਹੀਂ, ਜਦੋਂ ਗਏ ਕਿਤੇ ਲੇਹ ਕਿ ਨਹੀਂ ਤਾਂ ਆਪਾਂ ਉੱਧਰੋਂ ਬਣਾਵਾਂਗੇ ਵੀਡੀਓ ਵਗੈਰਾ। ਤੇ ਅੱਜ ਦਾ ਜਿਹੜਾ ਇਹ ਮਤਲਬ manali ਦੇ ਵਿੱਚ ਮੇਰਾ ਦੂਸਰਾ ਦਿਨ ਸੀਗਾ।
ਤੇ ਫਿਰ ਸਪੈਸ਼ਲ ਟੂਰ ਦੀਆਂ ਜਿਹੜੀਆਂ manali ਦੀਆਂ ਵੀਡੀਓ ਹੋਣਗੀਆਂ, ਉਹ ਸਪੈਸ਼ਲ ਆਪਾਂ ਵੀਡੀਓ ਬਣਾਵਾਂਗੇ। ਤੇ ਵੀਡੀਓ ਦੇ ਨਾਲ ਬਣੇ ਰਹੋ ਤੇ ਦੱਬ ਕੇ ਸ਼ੇਅਰ ਕਰਿਓ। ਧੰਨਵਾਦ। manali ਦੇ ਵਿੱਚ ਨਾ ਅਸਲ ਵਿੱਚ ਦੇਖਣ ਲਈ ਕਈ ਚੀਜ਼ਾਂ ਪਈਆਂ ਨੇ, ਜਿਵੇਂ ਓਲਡ manali ਹੋ ਗਿਆ ਜਾਂ ਆਪਣਾ ਵਾਟਰਫਾਲ ਪਏ ਜਿਹੜੇ ਹਿਡਨ ਵਾਟਰਫਾਲ ਨੇ, ਜਿਹੜੇ ਜਿੱਥੇ ਕੋਈ ਗਿਆ ਨਹੀਂਗਾ, ਉਹ ਆਪਾਂ ਐਕਸਪਲੋਰ ਕਰਾਂਗੇ। ਤੇ ਕੋਕਸਰ ਹੋ ਗਿਆ, ਸੀਸੂ ਹੋ ਗਿਆ, ਸੋਲਾਂਗ ਵੈਲੀ ਹੋ ਗਿਆ, ਤੇ ਇੱਕ ਇੱਕ ਦੋ ਤਿੰਨ ਲੋਕੇਸ਼ਨਾਂ ਰਸਤੇ 'ਚ ਆਉਂਦੀਆਂ ਨੇ ਨਾ, ਤੇ ਕੁੱਲੂ ਵਾਲਾ ਏਰੀਆ ਹੋ ਜਾਊਗਾ, ਉਹ ਆਪਾਂ ਸਪੈਸ਼ਲੀ ਬਣਾਵਾਂਗੇ ਟੂਰ। ਇਹ ਤਾਂ ਬਸ ਆਪਣੇ ਕੋਲ ਐਂ ਸੀ ਵੀ ਟਾਈਮ ਹੈਗਾ ਸੀ ਕਿ ਤਾਂ ਕਰਕੇ ਆਪਾਂ ਦੋ ਤਿੰਨ ਮਤਲਬ ਲੋਕੇਸ਼ਨਾਂ 'ਤੇ ਜਾਏ ਤੇ ਉਹਦੀ ਸਪੈਸ਼ਲੀ ਵੀਡੀਓ ਹੋਣਗੀਆਂ।
ਜਿਹੜਾ ਰਸਤਾ ਹੈ ਇਹ ਹੈਗਾ hadimbadevi temple ਵਾਲਾ, ਤੇ ਇੱਥੇ ਮੇਲੇ ਲੱਗਿਆ ਰਹਿੰਦਾ ਇੱਕ ਤਰ੍ਹਾਂ ਦਾ। ਮੇਲਾ ਤਾਂ ਸਾਰਾ manali 'ਚ ਹੀ ਲੱਗਿਆ ਰਹਿੰਦਾ, ਪਰ ਇੱਥੇ ਮੰਦਰ ਨੇ ਹੈਗੇ ਨਾ, ਤੇ ਪਾਰਕਿੰਗ ਵਗੈਰਾ ਹੋ ਗਈ, ਇਹ ਝੂਲੇ ਵਗੈਰਾ ਹੋ ਗਏ, ਤੇ ਇੱਕ ਮਿਊਜ਼ੀਅਮ ਵਗੈਰਾ ਹੋ ਗਿਆ, ਇਹੀ ਜਗ੍ਹਾ ਤੇ ਹੈਗਾ, ਤਾਂ ਕਰਕੇ ਇੱਥੇ ਮੇਲੇ ਅੱਗੇ ਲੱਗਿਆ ਰਹਿੰਦਾ ਹੈਗਾ। ਯੱਕ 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 ਹੁੰਦਾ ਗਾ। ਇੱਥੇ ਲੋਕ ਫੋਟੋ ਵਗੈਰਾ ਕਰਵਾਉਂਦੇ ਨੇ ਬਹਿ ਕੇ। ਪਹਿਲਾਂ ਕੁਫਰੀ ਵੀ ਦੇਖਿਆ ਸੀ ਇਹ ਚੀਜ਼ ਆਪਾਂ, ਕੁਫਰੀ ਵੀ ਬਹੁਤ ਹੁੰਦੇ ਨੇ ਖੜੇ ਰਸਤੇ 'ਚ। ਲੋਕਲ ਕਲਚਰ ਦੀਆਂ ਡਰੈਸਾਂ ਪਾ ਕੇ ਲੋਕ ਫੋਟੋਆਂ ਕਰਾਉਂਦੇ ਨੇ।
ਆਹ ਵਾਲਾ ਫਲ ਮੈਂ ਪਹਿਲੀ ਵਾਰ ਖਾਧਾ, 50 ਰੁਪਏ ਦਿੰਦੇ ਹੁੰਦੇ ਨੇ ਗਲਾਸੀ ਜੀ।
ਇਹ ਹੈ ਜੀ hadimbadevi temple. ਇਹਦਾ ਇਤਿਹਾਸ ਅਸਲ ਵਿੱਚ ਮਹਾਭਾਰਤ ਦੇ ਟਾਈਮ ਤੋਂ ਜੁੜਿਆ ਹੋਇਆ ਹੈਗਾ। ਪਹਿਲੇ ਵੀ ਹਡਿੰਬ ਤੇ hadimba ਭੈਣ ਭਾਈ ਸੀਗੇ, ਤੇ ਜਦੋਂ ਕੌਰਵਾਂ ਨੇ ਅੱਗ ਲਾਤੀ ਸੀਗੀ ਪਾਂਡਵਾਂ ਨੂੰ ਇੱਥੇ ਲੱਕੜ ਦੇ ਘਰ 'ਚ, ਤਾਂ ਪਾਂਡਵ ਇੱਥੋਂ ਨਿਕਲ ਕੇ ਯਮਲੋਕ ਚਲੇ ਗਏ ਸੀਗੇ, ਤਾਂ ਉਹਨਾਂ ਨੂੰ ਹਡਿੰਬ ਤੇ hadimba ਮਿਲੇ ਸੀਗੇ। ਤੇ ਜਿਹੜੀ hadimba ਸੀਗੀ ਉਹਨੇ ਭੀਮ ਨਾਲ ਵਿਆਹ ਬਾਰੇ ਸੋਚਿਆ ਸੀਗਾ, ਤੇ ਬਾਅਦ ਵਿੱਚ ਉਹਨੇ ਵਿਆਹ ਵੀ ਕਰਾ ਲਿਆ ਸੀਗਾ। ਤੇ ਉਹ ਅਸਲ ਦੇ ਵਿੱਚ ਕਹਿੰਦੇ ਹੁੰਦੇ ਸੀ ਵੀ ਰਾਖਸ਼ ਟਾਈਪ ਸੀਗੀ। ਜਦੋਂ ਭੀਮ ਨਾਲ ਉਹਦਾ ਵਿਆਹ ਹੋਇਆ ਸੀ ਤਾਂ ਫਿਰ ਉਹ ਮਾਨਵ ਜਾਤੀ 'ਚ ਆ ਗਈ ਸੀਗੀ ਇੱਕ ਤਰ੍ਹਾਂ ਨਾਲ। ਤੇ ਉਹ hadimba, ਜਿਹੜਾ ਹਡਿੰਬ ਸੀਗਾ ਉਹਦਾ ਭਾਈ, ਉਹ ਭੀਮ ਤੋਂ ਹਾਰ ਗਿਆ ਸੀਗਾ। ਤਾਂ ਕਰਕੇ ਜਿਹੜੀਆਂ ਸੁਣੀਆਂ ਕਹਾਵਤਾਂ ਨੇ, ਕਹਾਣੀਆਂ ਨੇ ਜਿਹੜੀਆਂ ਅਸਲ 'ਚ। ਮੰਦਿਰ ਦੇ ਵਿੱਚ ਮੱਥਾ ਟੇਕਣ ਵਾਲੀ ਲਾਈਨ ਬਹੁਤ ਲੰਬੀ ਹੁੰਦੀ ਆ। ਜੇ ਜਿਹੜਾ ਅਸਲ 'ਚ ਇਹ ਮੰਦਿਰ ਆ ਨਾ, ਇਹ ਲੱਕੜ ਦਾ ਬਣਿਆ ਸਾਰਾ ਇਹ, ਤੇ ਇਹਦੇ ਵਿੱਚ ਹਾਥੀ ਦੇ ਦੰਦ ਦੁੰਦ ਵੀ ਸਾਰੇ ਪਏ ਨੇ, ਮਤਲਬ ਜਿਹੜੇ ਪੁਰਾਣੇ ਜਾਨਵਰਾਂ ਦੇ ਦੰਦ ਸੀਗੇ ਜਾਂ ਹੱਡੀਆਂ ਹੁੱਡੀਆਂ ਰੱਖੇ, ਸਿਰ ਸੁਰ ਵੱਢੇ ਹੋਏ ਨੇ ਜਿਹੜੇ, ਇੱਥੇ ਰੱਖੇ ਹੋਏ ਨੇ ਸਾਰੇ। ਜਿਹੜੇ ਰੱਖੇ ਹੋਏ ਨੇ ਇਹ ਪਸ਼ੂਆਂ ਦੇ ਸਿਰ ਸੁਰ ਵੱਢ ਕੇ ਜਾਂ ਸਿੰਗ ਰੱਖੇ ਹੋਏ ਨੇ ਜਿਹੜੇ, ਇੱਥੇ ਸਾਂਭ ਕੇ ਰੱਖੇ ਹੋਏ ਨੇ ਸਾਰੇ ਮੰਦਿਰ 'ਚ। ਤੇ ਮੰਦਿਰ 'ਚ ਲੋਕ ਮੱਥਾ ਟੇਕਣ ਬਹੁਤ ਆਉਂਦੇ ਨੇ, ਤੇ ਆਸੇ ਪਾਸੇ ਦੇਖ ਸਕਦੇ ਆਪਾਂ।
ਇੱਥੇ ਅਸਲ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਸ਼ਰਧਾਲੂ ਆਉਂਦੇ ਡੇਲੀ ਡੇਲੀ, ਇੰਨਾ ਹੀ ਇਕੱਠ ਹੁੰਦਾ ਗਾ ਦਰਸ਼ਨ ਨੂੰ।
ਬਹੁਤ ਖੂਬਸੂਰਤ ਵਾਦੀਆਂ 'ਚ ਮਤਲਬ ਵਸਿਆ ਹੋਇਆ ਮੰਦਿਰ ਹੈ ਇਹ। ਬਹੁਤ ਪੁਰਾਣਾ ਮੰਦਿਰ ਹੈ ਇਹ, ਮਹਾਭਾਰਤ ਦੇ ਟਾਈਮ ਦਾ। ਬਹੁਤ ਇੱਥੇ ਲੋਕ ਆਉਂਦੇ ਨੇ ਮੱਥਾ ਟੇਕਣ ਵਗੈਰਾ।
ਹਿਮਾਚਲੀ ਔਰਤਾਂ ਇਹ ਆਪਦਾ ਜਿਵੇਂ ਸਮਾਨ ਬਣਾਈ ਜਾਂਦੇ ਨੇ, ਦੇਖੋ ਇਹ ਆਪਦਾ ਬੁਣ ਕੇ ਪਸ਼ਮ ਪੁਸ਼ਮ ਨਾਲ ਨਾ ਸਮਾਨ ਵੇਚਦੀਆਂ ਨੇ ਇੱਥੇ ਲੋਕਲ। ਲੋਕ ਪਿਆਰੇ ਪਿਆਰੇ ਜਾਨਵਰਾਂ ਨਾਲ ਫੋਟੋ ਕਰਾਉਂਦੇ ਨੇ ਤੇ ਜਿਵੇਂ ਵਿੱਚ ਖਰਗੋਸ਼ ਹੁੰਦੇ ਆ, ਖਰਗੋਸ਼ਾਂ ਨਾਲ ਹੀ ਫੋਟੋ ਕਰਾਉਂਦੇ, 30 ਕੁ ਰੁਪਏ ਲੈਂਦੇ ਨੇ ਉਹ।
ਮੰਦਿਰ ਚੋਂ ਆਪਾਂ ਚੱਲਦੇ ਅੱਗੇ vanvihar ਵੱਲ ਤੇ vanvihar ਦੇਖ ਕੇ ਆਪਾਂ ਪਿੰਡ ਤੋਂ ਚਾਲੇ ਪਾਉਣੇ ਆ। ਲਓ ਜੀ, ਆਪਾਂ vanvihar ਪਹੁੰਚ ਚੁੱਕੇ ਹਾਂ ਤੇ ਬਹੁਤ ਵਧੀਆ ਪਾਰਕ ਆ। ਇਹਦੀ ਜਿਹੜੀ ਟਿਕਟ ਆ 50 ਰੁਪਏ ਹੈਗੀ ਅਡਲਟ ਦੀ ਤੇ ਬੱਚਿਆਂ ਦੀ 20 ਰੁਪਏ ਹੈ ਟਿਕਟ। ਬਹੁਤ ਸੋਹਣੀ ਲੋਕੇਸ਼ਨ ਆ। ਵਿਹਾਰ ਦੇ ਵਿੱਚ ਹੀ ਨਾ ਥੱਲੇ ਇੱਕ ਪਾਰਕ ਜਿਹਾ ਬਣਿਆ ਹੋਇਆ ਹੈਗਾ ਤੇ ਇਹਦੀ ਜਿਹੜੀ ਟਿਕਟ ਹੁੰਦੀ 30 ਕੁ ਰੁਪਏ ਹੁੰਦੀ ਹੈ ਕਿਸ਼ਤੀ ਦੇ ਝੂਟੇ ਦੀ। 15 ਕੁ ਮਿੰਟ ਦੇ, 15-20 ਕੁ ਮਿੰਟ ਦਿੰਦੇ ਨੇ ਉਹ ਤੇ ਉਹ 30 ਕੁ ਰੁਪਏ ਟਿਕਟ ਲੈਂਦੇ ਨੇ ਉਹ ਜੇ ਚਲਾਉਣ ਲਈ ਕਿਸ਼ਤੀ। ਬਾਕੀ ਆ ਖੂਬਸੂਰਤ ਨਜ਼ਾਰਾ, ਬਹੁਤ ਸੋਹਣੀ ਲੋਕੇਸ਼ਨ ਆ। ਥੋੜ੍ਹੀ ਥੋੜ੍ਹੀ ਨਾ ਹਲਕੀ ਹਲਕੀ ਬੂੰਦਾਬਾਂਦੀ ਜਿਹੀ ਹੋ ਰਹੀ ਸੀਗੀ ਪਿੱਛੇ ਵੀ manali ਦੇ ਮੀਂਹ ਆ ਗਿਆ ਸੀਗਾ ਪਿੱਛੇ, ਕਈ ਜਗ੍ਹਾ ਤੇ ਮੀਂਹ ਹੈਗਾ ਗਾ, ਕਈ ਜਗ੍ਹਾ ਤੇ ਹੈ ਨਹੀਂਗਾ, ਤਾਂ ਕਰਕੇ ਮੌਸਮ ਪੂਰਾ ਠੰਡਾ ਹੋਇਆ ਪਿਆ ਇੱਥੇ।
vanvihar ਜਿਹੜਾ ਪਾਰਕ ਆ ਉਹ ਸਵੇਰੇ 9 ਕੁ ਵਜੇ ਖੁੱਲ੍ਹਦਾ ਗਾ ਤੇ 8 ਕੁ ਵਜੇ ਬੰਦ ਹੁੰਦਾ ਹੁੰਦਾ ਗਰਮੀਆਂ 'ਚ। ਠੰਡ ਦੇ ਟਾਈਮ ਉਹ 9 ਕੁ ਵਜੇ ਤੋਂ ਲੈ ਕੇ 5 ਵਜੇ ਤੱਕ ਹੁੰਦਾ ਗਾ। ਠੰਡ 'ਚ ਬਹੁਤ ਲੋਕ ਘੱਟ ਆਉਂਦੇ ਨੇ, ਪਰ ਗਰਮੀਆਂ 'ਚ ਮੌਸਮ ਬਹੁਤ ਵਧੀਆ ਹੁੰਦਾ ਇੱਥੇ, ਠੰਡਕ ਜਿਹੀ ਮਹਿਸੂਸ ਹੁੰਦੀ ਇੱਥੇ। ਔਰਤਾਂ ਜ਼ਿਆਦਾ ਪਾਉਂਦੀਆਂ ਨੇ ਹਿਮਾਚਲੀ ਪਹਿਰਾਵਾ, ਜਿਵੇਂ ਆਹ ਛੋਟੀਆਂ ਬੱਚਿਆਂ ਦੇ ਪਾਇਆ ਹੋਇਆ। ਮਾਲ ਰੋਡ ਦੇ ਨਾਲ ਹੀ ਆ ਇਹ ਜਿਹੜਾ ਪਾਰਕ ਨਾ, ਇਹ vanvihar ਵਾਲਾ, ਇਹ ਮਾਲ ਰੋਡ ਦੇ ਉੱਪਰ ਹੀ ਹੈਗਾ। ਮਾਲ ਰੋਡ ਦੇ ਜਮਾਂ ਸਾਹਮਣੇ ਪਾਰਕ ਆ ਇਹ, ਜਦੋਂ ਆਪਾਂ manali ਵੜਦੇ ਹੈਗੇ।
ਵਧੀਆ ਟਾਈਮ ਸਪੈਂਡ ਕਰਨ ਨੂੰ ਇਹ ਜਿਹੜਾ vanvihar park ਆ, ਬਹੁਤ ਵਧੀਆ ਲੋਕੇਸ਼ਨ ਆ। ਖੁੱਲ੍ਹਾ ਟਾਈਮ ਹੁੰਦਾ ਜਿਹੜੇ ਬੰਦੇ ਕੋਲੇ ਤਾਂ ਇੱਥੇ ਆ ਕੇ ਆਰਾਮ ਨਾਲ ਬੰਦਾ ਬਹਿ ਜਾਂਦਾ, ਝੂਲੇ ਵਗੈਰਾ, ਗੱਲਾਂ ਬਾਤਾਂ ਵਗੈਰਾ ਕਰਨ ਨੂੰ, ਕੁਦਰਤ ਦਾ ਆਨੰਦ ਮਾਣਨ ਨੂੰ ਬਹੁਤ ਸੋਹਣੀ ਲੋਕੇਸ਼ਨ ਹੈ। ਚਿਲਡਰਨ ਪਲੇ ਏਰੀਆ ਬਿਨਾਂ ਟਿਕਟੇ ਵੜਨ ਨਹੀਂ ਦਿੰਦੇ, ਜੇ ਬਿਨਾਂ ਟਿਕਟ ਤੋਂ ਬੰਦਾ ਵੜ ਗਿਆ ਤਾਂ 500 ਰੁਪਏ ਲੈਂਦੇ ਨੇ।
manali ਦਾ ਬਹੁਤਾ ਇਲਾਕਾ ਡੋਗਰੀ ਪੰਜਾਬੀ ਬੋਲਦਾ ਗਾ। ਬਹੁਤ ਸਾਰੇ ਬੰਦੇ ਨੇ ਜਿਹੜੇ ਪੰਜਾਬੀ ਬੋਲਦੇ ਨੇ ਤੇ ਡੋਗਰੀ ਲੈਂਗੁਏਜ ਵਰਤਦੇ ਨੇ ਬੜੇ। vanvihar ਦੇਖਣ ਤੋਂ ਬਾਅਦ ਫਾਈਨਲੀ ਆਪਾਂ ਰੂਮ 'ਚ ਆ ਗਏ ਤੇ ਇੱਥੋਂ ਆਪਾਂ ਸਮਾਨ ਚੱਕ ਕੇ ਚੱਲਦੇ ਪਿੰਡ ਵੱਲ ਤੇ ਆਪਾਂ ਜਲਦੀ ਮਿਲਾਂਗੇ ਨਵੇਂ ਸਫ਼ਰਾਂ ਤੇ। ਤੇ ਵੀਡੀਓ ਦੇਖਣ ਲਈ ਧੰਨਵਾਦ।